ਇਹ ਹੈ ਜੀ ਗੁਰਦੁਆਰਾ ਸੁਨਾਰ ਟੋਲੀ। ਜਦੋਂ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮਰਦਾਨੇ ਨੇ ਆਖਿਆ ਮਾਰੇ ਭੁੱਖ ਲੱਗੀ ਹੈ, ਤੇ ਮਹਾਰਾਜ ਨੇ ਉਹਨੂੰ ਲਾਲ ਦਿੱਤਾ ਤੇ ਇੱਥੇ ਲਿਆ ਕੇ
ਆ ਗਈ ਇਹ।
ਮਹਾਰਾਜ ਜੀ ਨੇ
ਗਈ ਉੱਤੇ।
ਜਦੋਂ ਮਰ ਭਾਈ ਮਰਦਾਨਾ ਜੀ ਲਾਲ ਲੈ ਕੇ ਆਏ, ਕਿਸੇ ਨੇ ਮਿਰਚ ਮੁੱਲ ਪਾਇਆ, ਕਿਸੇ ਨੇ ਗਾਜਰ ਪਾਈ, ਕਿਸੇ ਨੇ ਮੂਲੀ ਪਾਈ।
ਚੜ ਗਈ।
ਜੋ ਸਾਲਸ ਰਾਏ ਜੋਹਰੀ ਦੇ ਕੋਲ ਇੱਥੇ ਪਹੁੰਚੇ, ਉਹਨੇ ਸੌ ਰੁਪਈਆ ਮੱਥਾ ਟੇਕ ਕੇ ਤੇ ਨਮਸਕਾਰ ਕੀਤੀ ਵੀ ਮੈਂ ਇਹਦਾ ਮੁੱਲ ਨਹੀਂ ਪਾ ਸਕਦਾ। ਸੋ ਇਹੋ ਗੁਰਦੁਆਰਾ ਹੁਣ ਇੱਥੇ ਆ ਨਵਾਂ ਸਥਾਨ ਬਣ ਰਿਹਾ ਹੈ ਗੁਰਦੁਆਰਾ ਸਾਹਿਬ, ਜਿਹੜਾ ਪੁਰਾਤਨ ਹੈ, ਜਿੱਥੇ ਗੁਰੂ ਸਾਹਿਬ ਜੀ ਅੱਜ ਬੈਠੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸੁਨਾਰ ਟੋਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹਾਂਜੀ ਬਾਬਾ ਜੀ, ਇਤਿਹਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਬ ਲਿਓ। ਆਪ ਸਾਰੀਆਂ ਸੰਗਤਾਂ ਇਤਿਹਾਸ ਤੋਂ ਜਾਣੂ ਹੋ। ਬਾਲਾ ਪ੍ਰੀਤਮ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪਟਨੇ ਵਿਖੇ ਹੋਇਆ। ਸੱਤ ਸਾਲ ਦੀ ਅਵਸਥਾ ਤੱਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਟਨੇ ਵਿਖੇ ਬੜੀਆਂ ਚੋਜਾਂ ਕੀਤੀਆਂ ਨੇ। ਜਿਸ ਅਸਥਾਨ ਤੇ ਆਪ ਜੀ ਬੈਠੇ ਹੋ, ਇਹ ਵੀ ਜਗ੍ਹਾ ਭਾਗਾਂ ਵਾਲੀ ਹੈ। ਧੰਨ ਗੁਰੂ ਨਾਨਕ ਦੇਵ ਜੀ ਜਦੋਂ ਪਹਿਲੀ ਉਦਾਸੀ ਵਿਖੇ ਪੂਰਬ ਦੇ ਯਾਤਰਾ ਕਰਦੇ ਪਟਨੇ ਆਏ ਬਿਸ਼ੰਬਰਪੁਰ, ਭਾਈ ਮਰਦਾਨੇ ਨੇ ਆਖਿਆ, ਮਹਾਰਾਜ ਭੁੱਖ ਲੱਗੀ ਹੈ, ਕੁਛ ਛਕਾਓ, ਨਹੀਂ ਤਾਂ ਮੇਰੇ ਸਾਹ ਰੁਕ ਜਾਣਗੇ। ਗੁਰੂ ਜੀ ਨੇ ਇੱਕ ਪੱਥਰ ਦਾ ਟੁਕੜਾ ਚੁੱਕ ਕੇ ਮਰਦਾਨੇ ਨੂੰ ਫੜਾ ਦਿੱਤਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰੂ ਨਾਨਕ ਦੇਵ ਜੀ ਦੇ ਹੱਥ ਲੱਗਣ ਦੀ ਦੇਰ ਸੀ, ਜਿਹੜਾ ਪੱਥਰ ਸੀ ਉਹ ਅਨਮੋਲਕ ਵਸਤੂ ਲਾਲ ਜਵਾਹਰ ਹੋ ਗਿਆ। ਗੁਰੂ ਜੀ ਨੇ ਆਖਿਆ, ਮਰਦਾਨਿਆ ਜਾ ਵੇਚ ਕੇ ਰਾਸ਼ਨ ਪਾਣੀ ਖਰੀਦ ਲਿਆ, ਲੰਗਰ ਪਾਣੀ ਬਣਾ, ਆਪ ਛਕ ਤੇ ਦੂਜਿਆਂ ਨੂੰ ਵੀ। ਜਦੋਂ ਭਾਈ ਮਰਦਾਨਾ ਬਾਜ਼ਾਰ ਵੇਚਣ ਗਏ, ਕੋਈ ਕਹਿੰਦੇ ਨੇ ਦੋ ਮੂਲੀਆਂ ਲੈ ਲਓ, ਕੋਈ ਆਖਦੇ ਨੇ ਥੋੜੀ ਬਹੁਤੀ ਸਬਜ਼ੀ ਭਾਜੀ ਲੈ ਲਓ। ਜਦੋਂ ਭਾਈ ਮਰਦਾਨਾ ਤੁਰਦਾ ਫਿਰਦਾ ਇਸ ਅਸਥਾਨ ਤੇ ਮੁਰਲੀਧਰ ਦੇ ਘਰ ਆਏ ਸੁਨਿਆਰੇ ਦੇ, ਸੁਨਿਆਰੇ ਨੇ ਪਰਖ ਕੀਤੀ।
ਆਖਿਆ, ਇਹ ਤਾਂ ਬੜਾ ਹੀ ਅਨਮੋਲਕ ਵਸਤੂ ਹੈ, ਮੈਂ ਛੋਟਾ ਵਪਾਰੀ ਹਾਂ, ਮੇਰੀ ਸਮਰੱਥਾ ਨਹੀਂ ਖਰੀਦਣ ਦੀ। ਵੱਡੇ ਵਪਾਰੀ ਸਾਲਸ ਰਾਏ ਨੇ, ਉਹਨਾਂ ਕੋਲ ਚੱਲੋ, ਸਾਈ ਦੋ ਮੋਲ ਦੇ ਦੇਣਗੇ। ਜਲ ਪਾਣੀ ਛਕਾ ਕੇ ਸਾਲਸ ਰਾਏ ਦੇ ਘਰ ਲੈ ਗਏ। ਸਾਲਸ ਰਾਏ ਜੀ ਨੇ ਜਦੋਂ ਲਾਲ ਦੀ ਦਰਸ਼ਨ ਕੀਤੀ, ਉਹ ਵੀ ਦਰਸ਼ਨ ਕਰਕੇ ਨਿਹਾਲ ਹੋ ਗਏ। ਉਦੋਂ ਦਾ ਇੱਕ ਸੌ ਇੱਕ ਰੁਪਈਆ ਸਾਲਸ ਰਾਏ ਨੇ ਮੱਥਾ ਟੇਕਿਆ, ਆਖਿਆ ਮੋਲ ਨਹੀਂ, ਇਹ ਦਰਸ਼ਨੀ ਭੇਟਾ ਹੈ। ਸਾਰੇ ਮਿਲ ਕੇ ਧੰਨ ਗੁਰੂ ਨਾਨਕ ਦੇਵ ਜੀ ਕੋਲ ਗਏ, ਜਿੱਥੇ ਗੁਰਦੁਆਰਾ ਸਾਹਿਬ ਗਊ ਘਾਟ ਹੈ। ਧੰਨ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਕੇ ਸਾਰਿਆਂ ਦੀ ਅਰਦਾਸ ਪੂਰੀ ਹੋਈ, ਬਚਨ ਵਿਲਾਸ ਹੋਏ, ਬੇਨਤੀ ਕੀਤੀ, ਮਹਾਰਾਜ ਸਾਡੇ ਘਰ ਵੀ ਪਵਿੱਤਰ ਕਰੋ, ਚੱਲ ਕੇ ਚਰਨ ਪਾਓ। ਧੰਨ ਗੁਰੂ ਨਾਨਕ ਦੇਵ ਜੀ ਗਊ ਘਾਟ ਭਗਤ ਜੈਤਾ ਮਲ ਨੂੰ ਉਪਦੇਸ਼ ਦੇ ਕੇ ਗਊ ਘਾਟ ਸਾਹਿਬ ਤੋਂ ਚੱਲ ਕੇ ਇਸੀ ਅਸਥਾਨ ਤੇ ਮੁਰਲੀਧਰ ਸੁਨਿਆਰੇ ਦੇ ਘਰ ਆਏ। ਸੰਗਤ ਅਸਥਾਪਿਤ ਹੋਈ, ਇਸੀ ਕਰਕੇ ਜਗ੍ਹਾ ਦਾ ਨਾਂ ਪਿਆ ਸੰਗਤ ਸੁਨਾਰ ਟੋਲਾ। ਇਹ ਸੁਨਿਆਰਿਆਂ ਦਾ ਘਰ ਸੀ, ਬਾਜ਼ਾਰ ਸੁਨਿਆਰਿਆਂ ਦਾ ਸੀ। ਹੁਣ ਵੀ ਆਲੇ ਦੁਆਲੇ ਸੁਨਿਆਰੇ ਲੋਕ ਰਹਿੰਦੇ ਨੇ। ਫਿਰ ਗੁਰੂ ਜੀ ਦੀਵਾਨ ਸਜਾ ਕੇ ਸਭ ਨੂੰ ਉਪਦੇਸ਼ ਦਿੱਤੇ, ਬਖਸ਼ਿਸ਼ ਕੀਤੇ, ਮੁਰਲੀ ਧਰ ਤੇ ਤੂੰ ਭਾਗ ਵਾਲਾ ਹੈ, ਜਗ੍ਹਾ ਨੂੰ ਵੀ ਭਾਗ ਲੱਗਣਗੇ, ਬੜੀਆਂ ਸੰਗਤਾਂ ਆਪਣੀਆਂ ਅਰਦਾਸਾਂ ਪੂਰੀਆਂ ਕਰਨਗੀਆਂ। ਜੋ ਵੀ ਸ਼ਰਧਾ ਦੇ ਨਾਲ ਅਰਦਾਸ ਕਰਾਉਂਦੇ, ਮੁਰਾਦ ਮੰਗਦੇ, ਅਰਦਾਸ ਪੂਰੀ ਹੁੰਦੀ ਹੈ। ਫਿਰ ਇੱਥੋਂ ਚੱਲ ਕੇ ਗੁਰੂ ਜੀ ਸਾਲਸ ਰਾਏ ਦੇ ਘਰ ਗਏ। ਜਿਹੜਾ ਹੈ ਨਾ ਜਨਮ ਸਥਾਨ ਗੁਰੂ ਜੀ ਦਾ, ਉਹ ਜਗ੍ਹਾ ਸਾਲਸ ਰਾਏ ਦਾ ਘਰ ਹੋਇਆ ਕਰਦਾ ਸੀ। ਉੱਥੇ ਗੁਰੂ ਜੀ ਨੇ ਆਖਿਆ, ਤੇਰੇ ਘਰ ਅਸੀਂ ਫਿਰ ਆਵਾਂਗੇ, ਦਸਵੇਂ ਜਾਮੇ ਵਿਖੇ ਬੜੇ ਸਮੇਂ ਰਹਿਣਗੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਏ, ਮਾਤਾ ਗੁਜਰੀ ਜੀ ਉਹਨਾਂ ਦੇ ਘਰ ਠਹਿਰੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਨਮ ਹੀ ਸਾਲਸ ਰਾਏ ਦੇ ਘਰ ਹੋਏ। ਆਪ ਜੀ ਦੀਆਂ ਅਰਦਾਸਾਂ ਗੁਰੂ ਜੀ ਪੂਰੀਆਂ ਕਰਨ, ਪਟਨਾ ਸਾਹਿਬ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ।
ਗੁਰੂ ਦੇ ਲੰਗਰ ਪ੍ਰਸਾਦ ਸੇਵਾ ਲਈ ਜਿਨ੍ਹਾਂ ਜਿਨ੍ਹਾਂ ਸਰਧਾ ਸੇਵਾ ਪਾ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਪ ਦੇ ਸਹਿਯੋਗ ਨਾਲ ਹੀ ਕਾਰਜ ਚੱਲਦੇ ਹਨ। ਸਾਰੀਆਂ ਸੰਗਤਾਂ ਦੀਆਂ ਅਰਦਾ ਅਰਦਾਸਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੂਰੀਆਂ ਕਰਨ, ਪਟਨਾ ਸਾਹਿਬ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ। ਮੁਰਲੀਧਰ ਦਾ ਘਰ ਇਹੋ ਹੀ ਸੀ ਜਿਹੜੇ ਜਿੱਥੇ ਤੇ ਹੁਣ ਜਿੱਥੇ ਨਵਾਂ ਦਰਬਾਰ ਬਣਿਆ ਇਹ?
ਜੀ ਮੁਰਲੀਧਰ ਦਾ ਘਰ ਹੀ। ਇਹ ਨਵਾਂ ਉਹੀ ਘਰ ਸੀ ਨਾ ਜਿੱਥੇ ਬਣ ਰਿਹਾ, ਸਾਰਾ ਹੀ ਇੱਕੋ ਹੀ ਜਗ੍ਹਾ।
ਅੱਛਾ, ਇਹ ਸਾਰੀ ਇੱਕੋ ਜਗ੍ਹਾ ਸੀ।
ਆ ਇੱਕੋ ਹੀ ਜਗ੍ਹਾ ਸਰ।
ਅੱਛਾ, ਇਹ ਸਾਰਾ।
ਜਿੱਦਾਂ ਹੋਰ ਵੀ ਜਗ੍ਹਾ ਸੀ, ਲੋਕਾਂ ਨੇ ਮੱਲ ਮੁੱਲ ਕੇ ਘਰ ਬਣਾ ਲਿਆ। ਜਿਸ ਤਰ੍ਹਾਂ ਜਿਸ ਤਰ੍ਹਾਂ ਦਿੱਲੀ ਵਿਖੇ ਜਿਹੜਾ ਸੀ ਉਹ ਅ, ਅ, ਬੰਜਾਰਾ ਸੀ, ਲੱਖੀ ਸਾਹਿਬ ਬੰਜਾਰਾ, ਪੂਰੀ ਜਿਹੜੀ ਪੁਰਾਣੀ ਦਿੱਲੀ ਲੱਖੀ ਸਾਹਿਬ ਬੰਜਾਰਾ ਦਾ ਸੀ, ਸਾਰੇ ਗੁਰੂ ਘਰ ਨੂੰ ਦਾਨ ਕਰ ਦਿੱਤਾ।
ਅੱਛਾ ਸ- ਲੱਖੀ ਸ਼ਾਹ ਵਣਜਾਰਾ। ਹਾਂ।
ਉਹ ਮਗਰ ਮਗਰੋਂ ਲੋਕਾਂ ਨੇ ਮੱਲ ਲਿਆ, ਆਪਣੀ ਜਗ੍ਹਾ ਹੁਣ ਫਿਰ ਮੁੱਲ ਲੈ ਕੇ ਬਣਾ ਰਹੇ ਹੈ, ਆਪਣੀ ਜਗ੍ਹਾ ਹੀ ਮੁੱਲ ਲੈਤੀ ਹੈ।
ਹੂੰ।
ਥਾਣਾ ਥੂਣਾ ਲਿਆ ਸੀ, ਉਹਦੇ ਬਾਅਦ ਪੈਸੇ ਦਿੱਤਾ, ਸਿਨੇਮਾ ਹਾਲ ਲਿਆ, ਉਹਦੇ ਬਦਲੇ ਪੈਸੇ ਦਿੱਤੇ। ਕਾਫੀ ਜਿਹੜੀ ਹੈ ਨਾ ਜਗ੍ਹਾ ਸੀ। ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਵਧੀਆ ਦਾ ਚੜ੍ਹਦੀ ਕਲਾ ਤੇ ਆਪਣੀ ਜਗ੍ਹਾ ਆਪਾਂ ਆਪ ਹੀ ਮੁੱਲ ਤੇ। ਮਹਾਰਾਜ ਚੜ੍ਹਦੀ ਕਲਾ, ਸਭ ਦੀ ਅਰਦਾਸਾਂ ਗੁਰੂ ਜੀ ਪੂਰੀਆਂ ਕਰਨ, ਪਟਨਾ ਸਾਹਿਬ ਦੀਆਂ ਹਾਜ਼ਰੀਆਂ ਪ੍ਰਵਾਨ।
ਹਜੇ ਵੀ ਸੁਨਿਆਰਿਆਂ ਦੇ ਹੈ।